ਹਾਂਜੀ, ਅੱਜ ਫੇਰ ਇੱਕਬਾਲ ਕਲਿਆਣ ਮੋਗਾ, ਉਹਨਾਂ ਦੀ ਰਚਨਾ ਜਜ਼ਬਾਤ ਲੈ ਕੇ ਹਾਜ਼ਰ ਹਾਂ। ਇਹ ਗੱਲ ਨਹੀਂ ਜਜ਼ਬਾਤਾਂ ਦੀ, ਗੱਲ ਸਿਰ ਤੋਂ ਲੰਘੇ ਹਾਲਾਤਾਂ ਦੀ। ਕੁਝ ਕੁਝ ਝੱਖੜੋਂ ਚੋਂਦੇ ਛੱਪਰਾਂ ਦੀ, ਕੁਝ ਧੁੰਦਲ ਲੰਘੀਆਂ ਵਾਟਾਂ ਦੀ। ਕੁਝ ਕੁਝ ਹੌਂਕੇ ਭਿੱਜੇ ਹਾਸੇ ਦੀ, ਕੁਝ ਦਿਲ 'ਚ ਪਈਆਂ ਤਰਾਟਾਂ ਦੀ। ਕੁਝ ਕੁਝ ਪਿੰਡੇ ਲੂਣੀਆਂ ਦੁਪਹਿਰਾਂ ਦੀ, ਕੁਝ ਕਾਂਬਾ ਛੇੜਦੀਆਂ ਰਾਤਾਂ ਦੀ। ਕੁਝ ਕੁਝ ਲਿਖਣੋਂ ਰਹੇ ਅਲਫਾਜ਼ਾਂ ਦੀ, ਬਿਨ ਸਿਆਹੀਓਂ ਪਈਆਂ ਦਵਾਤਾਂ ਦੀ। ਕੁਝ ਹਰ ਦੌਰ ਪਿੰਡੇ ਤੇ ਝੱਲਿਆ ਏ, ਪਾਈ ਕੀਮਤ ਨਾ ਕਦੇ ਲਾਸ਼ਾਂ ਦੀ। ਮੇਰੇ ਮੇਰੇ ਸਬਰ ਨੇ ਝੋਲੀ ਭਰ ਦਿੱਤੀ, ਹੁਣ ਫਿਕਰ ਨਾ ਰਹੀ ਸਵਾਸਾਂ ਦੀ। ਹੁਣ ਸਭ ਚੋਂ ਤੂੰ ਹੀ ਦਿਸਦਾ ਹੈ, ਅੱਲਾ ਰੱਖ ਲਈਂ ਲਾਜ ਵਿਸ਼ਵਾਸਾਂ ਦੀ। ਇਕਬਾਲ ਜ਼ਮੀਰ ਨਾ ਮਰਨ ਦਿੱਤੀ, ਤਾਂ ਹੀ ਸੁਣੀ ਗਈ ਅਰਦਾਸਾਂ ਦੀ। ਇਹ ਗੱਲ ਨਹੀਂ ਜਜ਼ਬਾਤਾਂ ਦੀ, ਗੱਲ ਸਿਰ ਤੋਂ ਲੰਘੇ ਹਾਲਾਤਾਂ ਦੀ। ਇਹ ਗੱਲ ਨਹੀਂ ਜਜ਼ਬਾਤਾਂ ਦੀ। ਧੰਨਵਾਦ।